ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਨਾਲ ਚੈਨਲ ਤੇ ਨਵੇਂ ਜੁੜੇ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈਗੀ ਆ। ਬਹੁਤ ਖੂਬਸੂਰਤ ਵੱਡੀ ਮੱਝ ਆ ਦੋਸਤੋ, ਮਿਲਕ ਲਾਈਨ ਦੀ ਇਹ ਮੱਝ ਆ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ ਧਿਗੜ੍ਹ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ mansa ਲੱਗਦਾ ਹੈਗਾ। mansa ਤੋਂ ਜਦੋਂ ਦੋਸਤੋ ਆਪਾਂ ਤਲਵੰਡੀ ਸਾਬੋ ਰੋਡ ਤੇ ਆਉਣੇ ਹੈਗੇ ਆ ਤੇ ਪਿੰਡ ਧਿਗੜ੍ਹ ਆਉਂਦਾ, ਨਾਲ ਲੱਗਦੇ ਪਿੰਡ ਚਾਲਾਂ ਵਾਲਾ, ਬਣਾ ਵਾਲਾ, ਤਲਵੰਡੀ ਅਕਾਲੀਆਂ, ਬੀਨੀਵਾਲ, ਸਵੈਚ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਸੋ ਤੁਸੀਂ ਬਿਲਕੁਲ ਪਹੁੰਚ ਸਕਦੇ ਹੋ ਦੋਸਤੋ। ਤੇ ਮਾਨਸੇ ਤੋਂ ਜਿਹੜੀ ਇਸ ਪਿੰਡ ਦੀ ਦੂਰੀ ਦੋਸਤੋ 22-23 ਕਿਲੋਮੀਟਰ ਦੀ ਹੈਗੀ ਆ ਤਕਰੀਬਨ। ਤਲਵੰਡੀ ਸਾਬੋ ਦੀ ਜਿਹੜੀ ਦੂਰੀ ਆ ਦੋਸਤੋ ਉਹ ਇੱਥੋਂ 12-13 ਕਿਲੋਮੀਟਰ ਦੀ ਹੈਗੀ ਆ ਪਿੰਡ ਧਿਗੜ੍ਹ ਤੋਂ। ਸੋ ਜਿਹੜਾ ਦੋਸਤੋ ਅੱਜ ਆਪਾਂ ਤੁਹਾਨੂੰ ਐਨੀਮਲ ਦਿਖਾਉਣਾ ਹੈਗਾ, ਇਹ ਮੱਝ ਹੈਗੀ ਆ ਦੋਸਤੋ, ਬਹੁਤ ਖੂਬਸੂਰਤ ਮੱਝ ਹੈਗੀ ਆ, ਮਿਲਕ ਲਾਈਨ ਦੀ ਮੱਝ ਆ। ਤੇ ਜਿਸ ਨੂੰ ਵੀ ਪਸੰਦ ਆਵੇ, ਬਿਲਕੁਲ ਪੜਤੇ ਵਿੱਚ ਹੋਵੇ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਪੂਰੀ ਡਿਟੇਲ ਜਿਹੜੀ ਹੈਗੀ ਹੈ ਦੋਸਤੋ ਇਸ ਮੱਝ ਦੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। 10 ਦਿਨ ਦੀ ਸੂਈ ਆ ਦੋਸਤੋ ਇਹ ਮੱਝ, ਤੀਜਾ ਸੂਆ ਸੂਈ ਆ। ਤਕਰੀਬਨ 10 ਦਿਨ ਬਾਈ ਨੇ ਕਿਹਾ ਸੀ ਵੀ ਸੂਈ ਆ ਤੇ ਤੀਜਾ ਸੂਆ ਦੋਸਤੋ ਤੁਸੀਂ ਨੋਟ ਜ਼ਰੂਰ ਕਰ ਲਿਓ, ਤੀਜਾ ਸੂਆ ਸੂਈ ਆ। 18 ਲੀਟਰ ਜਿਹੜਾ ਦੁੱਧ ਆ ਦੋਸਤੋ ਬਿਲਕੁਲ ਰੈਡੀ ਹੈਗਾ। 18 ਕਿੱਲੋ ਦੀ ਮਿਲਕ ਦੀ ਚੁਆਈ ਬਿਲਕੁਲ ਇਸ ਦੇ ਥੱਲਿਓਂ ਤੁਸੀਂ ਕਰ ਸਕਦੇ ਜੀ। ਦੋ ਟਾਈਮ ਦੀ ਕਰ ਲਓ, ਚਾਰ ਟਾਈਮ ਦੀ ਚੁਆਈ ਕਰ ਲਓ, ਤਸੱਲੀ ਤੁਹਾਡੀ ਆਪਣੀ ਹੈ ਦੋਸਤੋ। ਮੌਕੇ ਤੇ ਘਰ ਪਹੁੰਚ ਕੇ ਤਸੱਲੀ ਹੈ, ਨਰਕ ਪਰਖ ਜਿਹੜੀ ਆਪਣੀ ਬਿਲਕੁਲ ਤੁਸੀਂ ਕਰ ਸਕਦੇ ਜੀ। 18 ਕਿੱਲੋ ਦੀ ਦੋਸਤੋ ਹੁਣ ਬਿਲਕੁਲ ਰੈਡੀ ਆ। ਚਾਹੇ ਤੁਸੀਂ ਲੀਟਰ ਮਾਰ ਕੇ ਦੁੱਧ ਦੀ ਮਿਣਤੀ ਕਰ ਲਿਓ, ਚਾਹੇ ਤੁਸੀਂ ਕੰਡੇ ਦੇ ਨਾਲ ਤੋਲ ਲਿਓ। ਸੋ ਬਾਕੀ ਇਹ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ 9417170206 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੁੱਲ ਜਿਹੜਾ ਬਾਈ ਨੇ ਰੱਖਿਆ ਹੈਗਾ 1,15,000 ਰੁਪਏ ਜਿਹੜੀ ਇਸ ਮੱਝ ਦੀ ਡਿਮਾਂਡ ਆ। ਮਗਰ ਕੱਟੀ ਆ ਦੋਸਤੋ, ਟੀਕੇ ਦੀ ਕੱਟੀ ਆ, ਚੰਗੀ ਕੱਟੀ ਮਗਰ ਹੈਗੀ ਆ। ਬਾਕੀ ਮੱਝ ਦਾ ਜਿਹੜਾ ਦੁੱਧ ਆ ਦੋਸਤੋ ਤਕਰੀਬਨ ਬਾਈ ਹੋਰੀ ਅੱਗੇ ਉਮੀਦ ਕਰਦੇ ਆ ਵੀ 20 ਲੀਟਰ ਤੱਕ ਇਸ ਨੇ ਦੁੱਧ ਜਿਹੜਾ ਚਵਾ ਦੇਣਾ ਹੈਗਾ। ਤਕਰੀਬਨ 19 ਕਿੱਲੋ ਦੀ ਦੁੱਧ ਦੀ ਚਵਾਈ ਪਿਛਲੇ ਸੂਏ ਦੇ ਵਿੱਚ ਕੀਤੀ ਆ। ਹੁਣ ਮੌਕੇ ਦਾ ਜਿਹੜਾ ਦੋਸਤੋ 18 ਕਿੱਲੋ ਦੁੱਧ ਰੈਡੀ ਹੈਗਾ। ਬਿਲਕੁਲ ਤਸੱਲੀ ਹੈ ਜਿਹੜੀ ਤੁਸੀਂ ਆਪਣੀ ਘਰ ਪਹੁੰਚ ਕੇ ਦੋ ਡੰਗ ਦੀ ਚੁਆਈ ਕਰ ਸਕਦੇ ਹੋ, ਚਾਰ ਡੰਗ ਦੀ ਚੁਆਈ ਬੜੇ ਆਰਾਮ ਨਾਲ ਕਰ ਸਕਦੇ ਹੋ ਜੀ। ਖੁੱਲ੍ਹਾ ਦੁੱਧ ਹੈ ਮੱਝ ਦੇ ਥੱਲੇ ਤੇ ਮੁੱਲ ਵੀ ਜਿਹੜਾ ਹੈਗਾ ਦੋਸਤੋ 1,15,000 ਰੁਪਈਆ ਡਿਮਾਂਡ ਹੈਗੀ ਆ। 1,15,000 ਦੇ ਵਿੱਚੋਂ ਜਿਹੜਾ ਮਾਣ ਤਾਣ ਆ ਉਹ ਜ਼ਰੂਰ ਕੀਤਾ ਜਾਵੇਗਾ। ਸੋ ਏਰੀਆ ਜਿਹੜਾ ਇੱਕ ਵਾਰੀ ਫਿਰ ਤੁਸੀਂ ਨੋਟ ਕਰ ਸਕਦੇ ਹੋ ਦੋਸਤੋ, ਪਿੰਡ ਧਿਗੜ੍ਹ, ਜ਼ਿਲ੍ਹਾ ਤੇ ਤਹਿਸੀਲ ਜਿਹੜੀ mansa ਲੱਗਦੀ ਹੈਗੀ ਆ। ਬਿਲਕੁਲ ਤਲਵੰਡੀ ਸਾਬੋ ਤੋਂ ਦੋਸਤੋ 13 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਜੇਕਰ ਤੁਸੀਂ ਮਾਨਸੇ ਤੋਂ ਆਉਣਾ ਹੈਗਾ ਤਾਂ ਤਕਰੀਬਨ 22-23 ਕਿਲੋਮੀਟਰ ਦੀ ਦੂਰੀ ਹੈਗੀ ਹੈ। ਨਾਲ ਨਾਲ ਲੱਗਦੇ ਪਿੰਡ ਜਿਹੜੇ ਹੈਗੇ ਆ ਮੈਂ ਪੂਰੀ ਵੀਡੀਓ ਦੇ ਵਿੱਚ ਦੱਸ ਦਿੱਤੇ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।